ਇੱਕ ਕਹਾਣੀ ਬੱਚਿਆਂ ਨੂੰ ਪੜ੍ਹਾਈ ਜਾਂਦੀ ਹੈ ਕਿ ਆਪਣੀ ਹੈਸੀਅਤ ਔਕਾਤ ਤੋਂ ਵੱਡਾ ਜਦੋਂ ਪੰਗਾ ਲਓਗੇ, ਫਿਰ ਨੁਕਸਾਨ ਜ਼ਿਆਦਾ ਹੁੰਦਾ ਹੈ ਤੇ ਲਾਭ ਘੱਟ ਹੁੰਦਾ ਹੈ। ਕਹਿੰਦੇ ਇੱਕ ਤਲਾਅ ਦੇ ਵਿੱਚ, ਛੱਪੜ ਦੇ ਵਿੱਚ ਆ ਕੇ ਮੱਝ ਬੈਠ ਗਈ ਤੇ ਜਿੰਨੇ ਡੱਡੂ ਡੱਡੀਆਂ ਸਨ ਉਹ ਸਾਰੇ ਪਾਣੀ ਤੋਂ ਬਾਹਰ ਨਿਕਲ ਗਏ। ਤੇ ਉਹ ਨਿੱਕੇ ਬੱਚਿਆਂ ਨੇ ਆਪਣੀ ਮਾਂ ਨੂੰ ਕਿਹਾ ਜਾ ਕੇ, ਕਹਿਣ ਲੱਗੇ ਅੱਜ ਆਪਣੇ ਘਰ ਬਹੁਤ ਵੱਡਾ ਜਾਨਵਰ ਆਇਆ ਹੈ, ਉਹਨੇ ਸਾਨੂੰ ਬਾਹਰ ਕੱਢ ਦਿੱਤਾ। ਹੁਣ ਉਹ ਜਿਹੜੀ ਉਹਨਾਂ ਦੀ ਮਾਂ ਸੀ ਡੱਡੀ ਵੱਡੀ, ਉਹਨੇ ਬੱਚਿਆਂ ਨੂੰ ਕਹਿਣ ਲੱਗੀ ਵੀ ਕਿੰਨਾ ਕੁ ਵੱਡਾ? ਉਹ ਕਹਿੰਦੇ ਬਹੁਤ ਵੱਡਾ। ਉਹਨੇ ਆਪਣਾ ਕਹਿੰਦੇ ਢਿੱਡ ਫੁਲਾਇਆ, ਕਹਿੰਦੀ ਇੰਨਾ ਕੁ? ਉਹ ਕਹਿੰਦੇ ਨਹੀਂ, ਇਦੋਂ ਵੀ ਵੱਡਾ। ਉਹ ਫੁਲਾਈ ਗਈ, ਬੱਚੇ ਕਹੀ ਗਏ ਨਹੀਂ ਇਦੋਂ ਵੱਡਾ। ਉਹ ਢਿੱਡ ਫੁਲਾ ਫੁਲਾ ਕੇ ਆਪਣਾ ਮਰ ਗਈ, ਪਰ ਮੱਝ ਦਾ ਮੁਕਾਬਲਾ ਨਾ ਕਰ ਸਕੀ। ਸੋ ਇੱਦਾਂ ਹੀ ਅੱਜ ਰਾਜਨੀਤੀ 'ਚ ਵੀ ਹੋ ਰਿਹਾ ਹੈ, ਪੱਲੇ ਕੁਝ ਨਹੀਂ, ਪਰ ਅਸੀਂ ਵੱਡੇ ਵੱਡੇ ਬਣਨ ਦੇ ਚੱਕਰ ਵਿੱਚ ਆਪਣਾ ਤੇ ਆਪਣੇ ਪਰਿਵਾਰ ਦਾ ਨੁਕਸਾਨ ਕਰਾ ਰਹੇ ਹਾਂ। ਸੋ ਆਪਣੇ ਆਪ ਨੂੰ ਸਮਝੀਏ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਭਲਾ ਕਰਨਾ ਹੈ, ਨੁਕਸਾਨ ਤੋਂ ਬਚਣ ਦੀ ਲੋੜ ਹੈ। ਜਿਹੜੇ ਇਹੋ ਜਿਹਾ ਪੰਪ ਦੇ ਕੇ ਸਾਨੂੰ ਵੱਡਿਆਂ ਵੱਡਿਆਂ ਕਰਕੇ ਸਾਨੂੰ ਲੁੱਟਣਾ ਚਾਹੁੰਦੇ ਨੇ, ਉਹਨਾਂ ਤੋਂ ਬਚ ਕੇ ਰਹੋ। ਤੇ ਰਾਜਨੀਤੀ 'ਚ ਆਉਣਾ ਕੋਈ ਮਾੜੀ ਗੱਲ ਨਹੀਂ, ਪਰ ਰਾਜਨੀਤੀ ਇਮਾਨਦਾਰੀ ਦੀ ਹੋਵੇ, ਦੋਵਾਂ ਦਾ ਮੁਕਾਬਲਾ ਹੋਵੇ, ਤਿੰਨਾਂ ਦਾ ਮੁਕਾਬਲਾ ਹੋਵੇ, ਜਿਹੜਾ ਜਿੱਤ ਜੇ ਉਹਦੀ ਕਿਸਮਤ ਹੈ, ਪਰ ਧੱਕਾ ਜੋਰੀ ਕਰਕੇ ਕਿਸੇ ਨੂੰ ਜਿਤਾਉਣਾ ਇਹ ਕੋਈ ਵੱਡੀ ਗੱਲ ਨਹੀਂ, ਇਹ ਕੋਈ ਮਹਾਨਤਾ ਨਹੀਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਸਾਡੇ ਪੰਜਾਬ ਨੂੰ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪਵੇਗਾ ਤੇ ਅਸੀਂ ਅੱਗੇ ਹੀ ਬੜਾ ਨੁਕਸਾਨ ਝੱਲ ਰਹੇ ਹਾਂ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ, ਆਪਣੀ ਹੈਸੀਅਤ ਦੇ ਮੁਤਾਬਕ ਜਿਹੜੀ ਮਰਜ਼ੀ ਚੋਣ ਲੜੋ ਤੇ ਜਿੱਤ ਕੇ ਦਿਖਾਓ, ਉਹਦੇ ਵਿੱਚ ਵਡਿਆਈ ਹੈ, ਧੱਕੇ ਜੋਰੀ ਦੇ ਨਾਲ ਕੋਈ ਵਡਿਆਈ ਨਹੀਂ।